ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਖੱਚ ਨੂੰ ਬਹੁਤੇ ਲੋਕ ਏਜੰਸੀਆਂ ਦਾ ਬੰਦਾ ਕਹਿੰਦੇ ਆ, ਕਹਿੰਦੇ ਆਰ ਐਸ ਨੇ ਪਲਾਂਟ ਕਰਕੇ ਉਹਨੂੰ ਇਲੈਕਸ਼ਨ ਲੜਾਉਣ ਵਾਸਤੇ ਮਜਬੂਰ ਕੀਤਾ। ਇਹ ਸੱਚਾਈ ਕਿੰਨੀ ਕੁ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂ। ਪਰ ਜਿਹੜੀ ਉਹਦੀ ਪਹਿਲੀ ਬਿਆਨਬਾਜ਼ੀ ਸੀ ਕਿ ਅਸੀਂ ਆਜ਼ਾਦ ਹਾਂ, ਗੁਲਾਮ ਨਹੀਂ ਰਹਿਣਾ ਚਾਹੁੰਦੇ, ਸਾਨੂੰ ਗੁਲਾਮ ਬਣਾਇਆ ਜਾ ਰਿਹਾ, ਅਸੀਂ ਗੁਲਾਮੀ ਮਹਿਸੂਸ ਕਰਦੇ ਹਾਂ, ਸੰਵਿਧਾਨ ਨੂੰ ਮੰਨਦੇ ਨਹੀਂ, ਚੈਲੰਜ ਕਰਦੇ ਹਾਂ ਸੈਂਟਰ ਸਰਕਾਰ ਨੂੰ, ਅਤੇ ਉਹ ਬਿਆਨਬਾਜ਼ੀ ਸਾਰੀ ਹੁਣ ਉਲਟ ਹੋ ਗਈ। ਅਸੀਂ ਨਹੀਂ ਮੰਨਦੇ ਈਨ। ਜਿੱਦਣ ਇਲੈਕਸ਼ਨ ਲੜਨ ਦੀ ਸਟੇਟਮੈਂਟ ਸਾਹਮਣੇ ਆਈ ਸੀ, ਉਦਣ ਹੀ ਈਨ ਤਾਂ ਮੰਨ ਲਈ ਸੀ ਪੁੱਤ ਮੇਰਿਆ। ਹੁਣ ਉਹਦਾ ਪਿਓ ਕਹੀ ਜਾਂਦਾ, ਕਹਿੰਦਾ ਤੁਹਾਨੂੰ ਖੁਸ਼ ਹੋਣਾ ਚਾਹੀਦਾ ਜਿਹੜਾ ਬੰਦਾ ਤੁਹਾਡੇ ਸੰਵਿਧਾਨ ਦੇ ਵਿੱਚ ਤੁਹਾਡੇ ਵਿੱਚ ਦੁਬਾਰਾ ਰਲ ਰਿਹਾ, ਤੁਸੀਂ ਤਾਂ ਖੁਸ਼ੀ ਮਨਾਓ। ਮਤਲਬ ਇੱਕ ਕਹਾਵਤ ਬਣੀ ਹੈ ਕਿ ਮੱਛੀ ਜਿਹੜੀ ਹੈ ਪੱਥਰ ਚੱਟ ਕੇ ਮੁੜਦੀ ਹੈ, ਪਰ ਜਿਹੜੇ ਸਮਝਦਾਰ ਲੋਕ ਨੇ ਉਹ ਕਹਿੰਦੇ ਪੱਥਰ ਚੱਟ ਕੇ ਨਹੀਂ, ਪੱਥਰ ਵਿੱਚ ਨੱਕ ਵੱਜਦਾ ਫਿਰ ਮੁੜੀ ਹੈ। ਛਿੱਤਰਾਂ ਤੋਂ ਡਰਦਿਆਂ ਨੇ ਇਹ ਫੈਸਲੇ ਲਏ ਨੇ ਕਿ ਹੁਣ ਇਲੈਕਸ਼ਨ ਲੜੀਏ, ਹੁਣ ਸੰਵਿਧਾਨ ਦੇ ਅੰਡਰ ਕੰਮ ਕਰਾਂਗੇ। ਜਾਣੀ ਕਿ ਇਹ ਉਹ ਲੋਕ ਨੇ, ਇਹ ਖੱਬਾ ਸੱਜਾ ਦੇਖ ਕੇ ਚੱਲਦੇ ਨੇ। ਮਤਲਬ ਹੁਣ ਉੱਧਰ ਦਾਲ ਗਲੀ ਗਲੀ ਨਹੀਂ ਅਤੇ ਹੁਣ ਸੰਵਿਧਾਨ ਨੂੰ ਮੰਨਣ ਵਾਲੇ ਪਾਸੇ ਚੱਲ ਗਏ। ਮਤਲਬ ਕਹਿਣ ਤੋਂ ਕਿ ਲੋਕਾਂ ਨੂੰ ਪਹਿਲਾਂ ਬੇਵਕੂਫ ਬਣਾਇਆ, ਮੰਡੇਰ ਇਕੱਠੀ ਕਰ ਲਈ, ਅਸੀਂ ਅੰਮ੍ਰਿਤ ਛਕਾਉਂਦੇ ਹਾਂ, ਅਸੀਂ ਨਸ਼ੇ ਛੁਡਾਵਾਂਗੇ, ਅਸੀਂ ਆਜ਼ਾਦੀ ਲੈ ਕੇ ਦੇਵਾਂਗੇ, ਅਤੇ ਲੋਕ ਪਿੱਛੇ ਲੱਗ ਤੁਰੇ। ਅਤੇ ਹੁਣ ਜਿਹੜਾ ਇਲਜ਼ਾਮ ਏਜੰਸੀਆਂ ਦਾ ਬੰਦਾ ਹੋਣ ਦਾ ਲੱਗ ਰਿਹਾ, ਇਹ ਕਿਤੇ ਨਾ ਕਿਤੇ ਜਿਹੜੀਆਂ ਕਿਆਸ ਰਾਈਆਂ ਸੀ ਇਹ ਸੱਚ ਵੀ ਹੋ ਰਹੀਆਂ ਨੇ। ਜਾਣੀ ਕਿ ਹੁਣ ਇਲੈਕਸ਼ਨ ਲੜਨ ਤੋਂ ਭਾਵ ਇਹ ਸੀ ਕਿ ਸਾਰੀਆਂ ਸੀਟਾਂ 'ਤੇ ਇਹਦਾ ਅਸਰ ਪਵੇ, ਕਿਤੇ ਨਾ ਕਿਤੇ ਮਾਨ ਦਲ ਦੇ ਕੈਂਡੀਡੇਟ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿੱਤਣ।
ਇਹ ਕਿਤੇ ਨਾ ਕਿਤੇ ਇਹ ਜਿਹੜੀ ਅੰਦਰੋਂ ਪਾਲਿਸੀ ਚੱਲੀ ਸੀ, ਉਹ ਕਿਤੇ ਨਾ ਕਿਤੇ ਸੱਚ ਹੋ ਰਹੀ ਹੈ। ਤੇ ਚਲੋ ਜਿੱਤਣਾ ਨਾ ਜਿੱਤਣਾ ਤਾਂ ਇਹ ਦੂਰ ਦੀ ਗੱਲ ਹੈ, ਪਰ ਮੈਂ ਇੱਕ ਗੱਲ ਹੋਰ ਕਹਿਣੀ ਹੈ ਕਿ ਅਮ੍ਰਿਤਪਾਲ ਤੇ ਸਿਮਰਨਜੀਤ ਮਾਨ, ਇਹਨਾਂ ਰਾਹੀਂ ਅੱਗ ਜ਼ਰੂਰ ਲਾਈ ਜਾਂਦੀ ਹੈ, ਇਹਨਾਂ ਰਾਹੀਂ ਅੱਗ ਜ਼ਰੂਰ ਲਾਈ ਜਾਂਦੀ ਹੈ, ਪਰ ਉਹ ਗੱਲ ਕਿਤੇ ਨਾ ਕਿਤੇ ਸੱਚ ਹੋ ਜਾਂਦੀ ਹੈ। ਕੁਛ ਲੋਕ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਆਹ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਕੋਈ ਨਾ ਕੋਈ ਭਾਂਬੜ ਜ਼ਰੂਰ ਪੰਜਾਬ ਦੇ ਵਿੱਚ ਬਾਲਿਆ ਜਾ ਸਕਦਾ ਹੈ, ਕਿਉਂਕਿ ਨੇ ਬੇਨਵਾ ਜਿਹੜੀ ਬਿਆਨਬਾਜ਼ੀ ਹੈ, ਜਿਹੜੇ ਅਮ੍ਰਿਤਪਾਲ ਦੀਆਂ ਕਤੀੜਾਂ ਨੇ ਉਹਨਾਂ ਦੀ ਵੀ ਇਹੋ ਜਿਹੀ, ਉੱਧਰ ਵਿਰਸਾ ਸਿੰਘ ਵਲਟੋਹਾ ਗਲਾ ਉਹਦੀ ਵੀ ਇਹੋ ਜਿਹੀ ਹੈ। ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਕਰਤੀ, ਐਮਰਜੈਂਸੀ ਨੂੰ ਥਾਂ ਹੋ ਸਕਦਾ ਹੈ, ਯਾਨੀ ਕਿ ਰਾਸ਼ਟਰਪਤੀ ਰਾਜ ਜਿਹੜਾ ਹੈ ਉਹ ਕਿਤੇ ਨਾ ਕਿਤੇ ਗੜਬੜ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਪਰ ਇੱਕ ਗੱਲ ਮੈਂ ਕਹਿਣੀ ਹੈ, ਜਿਹੜੇ ਫੈਸਲੇ ਅਮ੍ਰਿਤਪਾਲ ਨੇ ਪਹਿਲਾਂ ਲਏ ਸੀ ਨਾ, ਤੇ ਉਹਨਾਂ ਫੈਸਲਿਆਂ ਤੇ ਹੁਣ ਵਾਲੇ ਫੈਸਲਿਆਂ ਦਾ ਧਰਤੀ ਅਸਮਾਨ ਦਾ ਫਰਕ ਹੈ। ਜਾਣੀ ਕਿ ਜਿਹੜੀ ਬੇਸ਼ਰਮੀ ਦੀ ਹੱਦ ਹੁੰਦੀ ਹੈ ਨਾ, ਉਹ ਪਾਰ ਕਰਤੀ ਇਹਨਾਂ ਲੋਕਾਂ ਨੇ। ਹੁਣ ਬੀਬੇ ਪੁੱਤ ਬਣ ਕੇ ਮੈਦਾਨ ਵਿੱਚ ਆ ਗਏ ਤੇ ਜਿਹੜੇ ਲੋਕ ਆਰ ਐਸ ਦਾ ਜਾਂ ਏਜੰਸੀਆਂ ਦਾ ਬੰਦਾ ਕਹਿੰਦੇ ਨੇ, ਕਿਤੇ ਨਾ ਕਿਤੇ ਉਹ ਸੱਚ ਸਾਬਤ ਹੋ ਰਿਹਾ। ਜਾਣੀ ਕਿਸੇ ਨਾ ਕਿਸੇ ਬਹਾਨੇ ਜਿਹੜੀ ਅੱਗ ਲਾਉਣੀ ਹੈ ਤੇ ਉਹ ਸ਼ੁਰੂਆਤ ਇਹਨਾਂ ਲੋਕਾਂ ਨੇ ਕਰ ਦਿੱਤੀ ਹੈ। ਹੁਣ ਅੱਤਵਾਦ ਦੀ ਗੱਲਬਾਤ ਖਡੂਰ ਸਾਹਿਬ ਸੀਟ ਤੋਂ ਸ਼ੁਰੂ ਹੋ ਰਹੀ ਹੈ, ਇਧਰ ਸੰਗਰੂਰ ਤੋਂ ਸਿਮਰਨਜੀਤ ਮਾਨ ਖੱਚ ਕਰ ਰਿਹਾ। ਜਾਣੀ ਕਿ ਕਿਤੇ ਨਾ ਕਿਤੇ ਇਹ ਉਹ ਲੋਕ ਨੇ ਜਿਹੜੇ ਲੋਕ ਆਪੇ ਮੱਥਾ ਟੇਕਦੀਆਂ, ਆਪੇ ਬੁੱਢ ਸੁਹਾਗਣ ਹੋਵੇ, ਆਪੇ ਸਵਾਲ ਸੀ ਇਹਨਾਂ ਦੇ ਆਪਣੇ, ਤੇ ਆਪੇ ਹੁਣ ਉਹਨਾਂ ਸਵਾਲਾਂ ਦੇ ਘੇਰੇ ਵਿੱਚ ਫਸ ਚੁੱਕੇ ਨੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਕਾਲ ਅੰਗਿਆਰੀ ਹੈਗੀ ਆ। ਵੈਸੇ ਬੁੱਧੀਜੀਵੀ ਲੋਕ ਤਾਂ ਕਹਿੰਦੇ ਕਾਲ ਅੰਗਿਆਰੀ ਨਹੀਂ, ਜਿਵੇਂ ਆਪਾਂ ਕਹਿੰਦੇ ਦਾਲ 'ਚ ਕਾਲਾ ਹੈ, ਦਾਲ ਸਾਰੀ ਕਾਲੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਇਹਨਾਂ ਦੇ ਹੁਣ ਲੱਛਣ ਨੇ। ਜਿਵੇਂ ਅਮ੍ਰਿਤਪਾਲ ਦਾ ਪਿਓ ਕਹਿੰਦਾ ਕਹਿੰਦਾ ਤੁਸੀਂ ਤਾਂ ਖੁਸ਼ ਹੋਣਾ ਚਾਹੀਦਾ ਤੁਹਾਨੂੰ, ਤਾਂ ਤੁਹਾਡੇ ਸੰਵਿਧਾਨ ਦੀ ਗੱਲ ਕਰਦੇ ਹਾਂ ਅਸੀਂ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ। ਜਾਣੀ ਕਿ ਕਿਤੇ ਨਾ ਕਿਤੇ ਅੰਦਰ ਖਾਤੇ ਬੀਬੇ ਪੁੱਤ ਬਣਾ ਲਏ ਗਏ। ਹੁਣ ਹੁਣ ਉਹ ਆਜ਼ਾਦੀ ਵਾਲਾ ਜਿਹੜਾ ਨਗਮਾ ਸੀ ਨਾ, ਉਹ ਮੈਨੂੰ ਲੱਗਦਾ ਚੇਂਜ ਹੋ ਗਿਆ। ਇਹ ਇਹ ਲੱਛਣ ਲੱਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।